ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਛਤਰ ਛਾਇਆ ਹੇਠ ਸ੍ਰੀ anandpur ਸਾਹਿਬ ਤੋਂ ਜੋ ਪੈਦਲ ਮਾਰਚ ਨਗਰਕੀਰਤਨ ਮੈਹਦੇਆਣਾ ਸਾਹਿਬ ਵਿਖੇ ਸਮਾਪਤ ਹੁੰਦਾ ਹੈ ਤੇ ਉਹ ਨਗਰਕੀਰਤਨ 6 ਅਤੇ 7 ਪੋਹ ਦੀ ਰਾਤ ਨੂੰ ਗੁਰਦੁਆਰਾ ਸ਼੍ਰੀ anandpur ਸਾਹਿਬ ਕੇਸਗੜ੍ਹ ਸਾਹਿਬ ਤੋਂ ਆਰੰਭ ਹੁੰਦਾ ਹੈ ਤੇ ਪੜਾਅ ਦਰ ਪੜਾਅ ਉਹ ਰਹਿੰਦਾ ਹੋਇਆ, ਵਿਸ਼ਰਾਮ ਕਰਦਾ ਹੋਇਆ, ਪੈਦਲ ਯਾਤਰਾ ਕਰਦਾ ਹੋਇਆ ਉਹ ਨਗਰਕੀਰਤਨ ਮੈਹਦੇਆਣਾ ਸਾਹਿਬ ਵਿਖੇ ਜਾ ਕੇ ਸਮਾਪਤ ਹੁੰਦਾ ਹੈ। ਤੇ ਇਹ ਨਗਰਕੀਰਤਨ ਹੈ ਤੇ ਇਹਨਾਂ ਦੀ ਸੇਵਾ ਪਹਿਲਾਂ ਧੰਨ ਧੰਨ ਬਾਬਾ ਜੋਰਾ ਸਿੰਘ ਜੀ ਮਹਾਰਾਜ ਕਰਦੇ ਸਨ ਤੇ ਉਹਨਾਂ ਤੋਂ ਉਪਰੰਤ ਉਹ ਆਪਣੀ ਗੱਦੀ ਬਾਬਾ ਕੁਲਵੰਤ ਸਿੰਘ ਜੀ ਲੱਖਾ ਉਹਨਾਂ ਨੂੰ ਦੇ ਗਏ ਹਨ ਤੇ ਹੁਣ ਉਹ ਨਗਰਕੀਰਤਨ ਦੀ ਸੇਵਾ ਤੇ ਕੁਲਵੰਤ ਸਿੰਘ ਬਾਬਾ ਜੀ ਕਰ ਰਹੇ ਹਨ। ਨਗਰਕੀਰਤਨ ਵਿੱਚ ਪਿੰਡ ਖੰਡੂਰ ਦੇ ਨੌਜਵਾਨਾਂ ਨੇ 4 ਸਾਲ ਤੋਂ ਬਿਸਤਰਿਆਂ ਦੀ ਸੇਵਾ ਨਿਭਾ ਰਹੇ ਹਨ, ਕਿਉਂਕਿ ਜਦੋਂ ਵੀ ਆਪਾਂ ਕਿਤੇ ਪੜਾਅ ਤੇ ਰੁਕਦੇ ਆ, ਉੱਥੇ ਰਾਤ ਨੂੰ ਸੇਵਾ ਕਰਦੇ ਆ ਜਿਹੜੇ ਮੁੰਡੇ ਨੌਜਵਾਨ ਸੇਵਾ ਕਰਦੇ ਆ, ਉਹਨਾਂ ਨੂੰ ਸੌਣ ਦੀ ਸਮੱਸਿਆ ਆਉਂਦੀ ਸੀ ਤੇ ਇਸ ਸਮੱਸਿਆ ਨੂੰ ਅਸੀਂ ਦੂਰ ਕਰਨ ਲਈ ਸਾਡੇ ਪਿੰਡ ਦੇ ਨੌਜਵਾਨਾਂ ਨੇ ਮਿਲ ਕੇ ਬਿਸਤਰਿਆਂ ਦੀ ਸੇਵਾ ਕੀਤੀ। ਪਹਿਲੇ ਸਾਲ ਅਸੀਂ ਕਿਰਾਏ ਤੇ ਬਿਸਤਰੇ ਲਏ, ਕਿਉਂਕਿ ਕਿਰਾਏ ਤੇ ਸਾਨੂੰ ਕਿਰਾਇਆ ਜ਼ਿਆਦਾ ਹੋ ਗਿਆ ਤੇ ਬਿਸਤਰੇ ਸਾਂਭ ਸੰਭਾਲ ਕਰਨੀ ਪਈ, ਕਿਉਂਕਿ ਫਿਰ ਦੇਖੋ ਜੇ ਕੋਈ ਗੁੰਮ ਹੋ ਜਾਂਦਾ ਜਾਂ ਮਿਸ ਹੋ ਜਾਂਦਾ, ਉਹਦੇ ਲਈ ਸਾਨੂੰ ਫਿਰ ਹਰਜਾਨਾ ਵੀ ਭਰਨਾ, ਮੈਂ ਤੁਹਾਨੂੰ ਪਤਾ ਹੀ ਹੈ ਨਾ, ਪਲਾਂਟੀ ਲਾ ਦਿੰਦੇ ਆ। ਤੇ ਫਿਰ ਅਸੀਂ ਮਿਲ ਕੇ ਇਹ ਸੋਚਿਆ, ਵਿਚਾਰ ਕੀਤੀ, ਮਾੜੀ ਮੋਟੀ ਵਿਚਾਰ ਕੀਤੀ ਕਿ ਬਿਸਤਰੇ ਆਪਾਂ ਆਪਦੇ ਹੀ ਬਣਾ ਲਏ ਜਾਣ ਤੇ ਫਿਰ ਅਸੀਂ ਇਹ ਬਿਸਤਰੇ ਆਪਦੇ ਬਣਾ ਲਏ ਤੇ ਅੱਜ ਦੇ ਟਾਈਮ 'ਚ ਅਸੀਂ 130 ਗੱਦੇ ਤੇ 130 ਭੂਰੇ, ਜਿਵੇਂ ਕੰਬਲ ਲੈ ਕੇ ਕੰਬਲਾਂ ਦੇ ਉੱਤੇ ਸਾਰ ਚਾੜਤੇ, ਠੀਕ ਹੈ। ਟਰਾਲੀ ਤਿਆਰ ਕੀਤੀ ਹੈ, ਜਿਵੇਂ ਅਸੀਂ ਪਹਿਲੇ ਸਾਲ ਟਰਾਲੀ ਤਿਆਰ ਕੀਤੀ, ਜਿਵੇਂ ਹੌਲੀ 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 ਅਸੀਂ ਇੰਪਰੂਵ ਕਰੀ ਜਾ ਰਹੇ ਹਾਂ। ਪਹਿਲਾਂ ਛੋਟੀ ਸੀ, ਉਹ ਤੋਂ ਵੱਡੀ, ਉਹ ਤੋਂ ਵੱਡੀ। ਜਿਹੜੀ ਇਸ ਸਾਲ ਟਰਾਲੀ ਤਿਆਰ ਕੀਤੀ ਆ, ਬਹੁਤ ਵਧੀਆ ਤਿਆਰ ਕੀਤੀ ਆ, ਠੀਕ ਹੈ। ਤੇ ਤੁਹਾਨੂੰ ਦਿਖਾਉਂਦੇ ਆ ਵੀ ਟਰਾਲੀ ਦੇ ਵਿੱਚ ਵੀ ਕੀ ਕੀ ਹੈ। ਨਗਰਕੀਰਤਨ ਦੀਆਂ video ਤੇ ਨਗਰਕੀਰਤਨ ਦੇ ਦਰਸ਼ਨ ਕਰਨੇ ਨੇ ਤੇ ਤੁਸੀਂ ਸਾਡਾ ਇੱਕ ਪੇਜ ਆ ਇੰਸਟਾਗ੍ਰਾਮ ਤੇ ਬਿਸਤਰਿਆਂ ਵਾਲੇ, ਤੇ ਇਸ ਪੇਜ ਨੂੰ ਤੁਸੀਂ ਫੋਲੋ ਕਰ ਲਓ, ਇਹਦੇ ਨਗਰਕੀਰਤਨ ਦੀ ਅਪਡੇਟ ਮਿਲਦੀ ਰਹੂਗੀ, ਠੀਕ ਹੈ। ਤੇ ਬਾਕੀ ਤੁਹਾਨੂੰ ਮੈਂ ਪੜਾਅ ਦਰ ਪੜਾਅ ਜਿਹੜੇ ਨੇ ਨਗਰਕੀਰਤਨ ਵੀ ਕਿੱਥੋਂ ਕਿੱਥੋਂ ਦੀ ਜਾਣਾ ਨਗਰਕੀਰਤਨ, ਕਿੱਥੇ ਕਿੱਥੇ ਵਿਸ਼ਰਾਮ ਕਰਨਾ, ਉਹ ਨਗਰਕੀਰਤਨ ਪੜਾਅ ਦਰ ਪੜਾਅ ਹੁੰਦਾ ਹੋਇਆ ਉੱਥੋਂ anandpur ਸਾਹਿਬ ਤੋਂ ਮੈਹਦੇਆਣਾ ਸਾਹਿਬ ਤੱਕ ਜਾਂਦਾ ਹੈ। ਮੈਂ ਤੁਹਾਨੂੰ ਦੱਸਦਾ ਵੀ ਕਿੱਥੇ ਕਿੱਥੇ ਵਿਸ਼ਰਾਮ ਕਰਦਾ, ਠੀਕ ਹੈ। ਤੇ ਇਹ ਸਾਰਿਆਂ ਨਾਲੋਂ ਪਹਿਲਾ ਵਿਸ਼ਰਾਮ ਇਸ ਗੁਰਦੁਆਰਾ ਸਾਹਿਬ ਦਾ 21 ਦਸੰਬਰ ਨੂੰ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ, ਤੇ ਉੱਥੋਂ ਰਾਤ ਦਾ ਵਿਸ਼ਰਾਮ ਕਰਦੇ ਹੋਏ ਤੇ ਇਸੇ ਤਰ੍ਹਾਂ 22 ਦਸੰਬਰ ਨੂੰ ਗੁਰਦੁਆਰਾ ਭੱਠਾ ਸਾਹਿਬ ਰੋਪੜ, 23 ਦਸੰਬਰ ਨੂੰ ਦੁੱਗਰੀ, 24 ਦਸੰਬਰ ਨੂੰ ਚਮਕੌਰ ਸਾਹਿਬ, 25 ਦਸੰਬਰ ਨੂੰ ਸ਼੍ਰੀ ਝਾੜ ਸਾਹਿਬ, 26 ਦਸੰਬਰ ਨੂੰ ਸ਼੍ਰੀ ਮਾਛੀਵਾੜਾ ਸਾਹਿਬ ਤੇ 27 ਦਸੰਬਰ ਨੂੰ ਸ਼੍ਰੀ ਕਟਾਣਾ ਸਾਹਿਬ, 28 ਦਸੰਬਰ ਨੂੰ ਰੇਰੂ ਸਾਹਿਬ ਸਾਹਨੇਵਾਲ, 29 ਦਸੰਬਰ ਨੂੰ ਆਲਮਗੀਰ ਸਾਹਿਬ ਅਤੇ ਦੋਲੋਂ ਤੋਂ ਹੁੰਦਾ ਹੋਇਆ 30 ਦਸੰਬਰ ਨੂੰ ਟਾਹਲੀਆਣਾ ਸਾਹਿਬ ਰਤਨਾ, ਉੱਥੇ ਵਿਸ਼ਰਾਮ ਕਰਦਾ ਹੈ। 31 ਤਰੀਕ ਨੂੰ ਮੋਹੀ, 1 ਜਨਵਰੀ ਨੂੰ ਹੇਰਾਂ ਤੇ 2 ਜਨਵਰੀ ਨੂੰ ਟਾਹਲੀਆਣਾ ਸਾਹਿਬ ਰਾਏਕੋਟ ਤੇ 3 ਜਨਵਰੀ ਨੂੰ ਲੰਮਾ ਜੱਟਪੁਰਾ ਅਤੇ 4 ਜਨਵਰੀ ਨੂੰ ਗੁਰਦੁਆਰਾ ਮਹਿਤਿਆਣਾ ਸਾਹਿਬ ਵਿਖੇ ਸਮਾਪਤੀ ਹੋਵੇਗੀ। ਅਸੀਂ ਇਹ ਟਰਾਲੀ ਲੈ ਕੇ ਆਏ ਆ, ਇਹ ਟਰਾਲੀ ਅਸੀਂ ਜੋਧਾਂ ਤੋਂ ਲੈ ਕੇ ਆਏ ਆ, ਸੰਧੂ ਫਾਰਮ ਵਾਲਿਆਂ ਦੇ। ਤੇ ਇਹ ਟਰਾਲੀ ਹੈਗੀ ਆ 19 ਫੁੱਟ, 19 ਫੁੱਟ ਦੀ ਟਰਾਲੀ ਆ ਤੇ ਜਾਣੀ ਕਿ ਥੋੜਾ ਬੈੱਡ ਬੁੱਡ ਲਾ ਕੇ ਮੂਹਰੇ ਪਾਦਰਾ ਵਧਾ ਕੇ 20 ਫੁੱਟ ਦੀ ਟਰਾਲੀ ਹੋ ਜਾਂਦੀ ਆ। ਤੇ ਇਹ ਤੇ ਪਹਿਲਾਂ ਬਲੈਕ ਵਾਲੀ ਤਰਪਾਲ ਪਾਈ, ਫਿਰ ਦੂਸਰੀ ਤਰਪਾਲ ਪਾਈ। ਇਸ ਨੂੰ ਬੰਨਣ ਲਈ ਐਤਕੀ ਅਸੀਂ ਰੱਸੇ ਤਾਂ ਜਾਣੀ ਕਿ ਥੱਲੇ ਪਾਉਂਦੇ ਹੀ ਪਾਉਂਦੇ ਜਿਹੜੇ ਪਾਉਂਦੇ ਆ, ਐਤਕੀ ਅਸੀਂ ਲਾਈਆਂ ਬੈਲਟਾਂ, ਜਿਹੜੀਆਂ ਲੌਕ ਵਾਲੀਆਂ ਬੈਲਟਾਂ ਹੁੰਦੀਆਂ ਨੇ, ਇਹ ਬੈਲਟਾਂ ਲਾਈਆਂ ਨੇ, ਕਿਉਂਕਿ ਇਹ ਬੈਲਟਾਂ ਲਾਉਣ ਨਾਲ ਢਿੱਲੀ ਨਹੀਂ ਹੁੰਦੀ, ਕਿਉਂਕਿ ਨਹੀਂ ਤਾਂ ਰੱਸੇ ਢਿੱਲੇ ਹੋ ਜਾਂਦੇ ਆ, ਖਿੱਚ ਲੈਂਦੇ ਆ, ਕਿਉਂਕਿ ਨਗਰਕੀਰਤਨ ਦੇ ਵਿੱਚ ਨਾ ਬਹੁਤ ਜ਼ਿਆਦਾ ਪਿੱਛੇ ਟਰਾਲੀ ਚਲੇ ਜਾਂਦੀ ਆ ਆਪਣੀ, ਤੇ ਉੱਥੇ ਫਿਰ ਬੱਚੇ, ਜਵਾਕ ਜਾਂ ਕੋਈ ਮੁੰਡੇ ਵੀ, ਨੌਜਵਾਨ ਵੀ ਜਿਵੇਂ ਹਨਾ ਹਰਕਤਾਂ ਕਈ ਕਰ ਦਿੰਦੇ ਨੇ। ਤੇ ਇਸ ਕਰਕੇ ਇਹ ਵੀ ਬੇਨਤੀ ਆ ਸਾਰਿਆਂ ਨੂੰ ਵੀ ਸਾਰੇ ਨਗਰਕੀਰਤਨ ਦੀਆਂ ਜੋ ਵੀ ਟਰਾਲੀਆਂ ਨੇ, ਸਰੂਪ ਵਾਲੀਆਂ ਟਰਾਲੀਆਂ ਨੇ, ਜਿਹੜੀਆਂ ਮਰਜ਼ੀ ਟਰਾਲੀਆਂ ਨੇ, ਕਿਰਪਾ ਕਰਕੇ ਨਾ ਨੁਕਸਾਨ ਨਾ ਪਹੁੰਚਾਇਆ ਕਰੋ, ਕਿਉਂਕਿ ਦੇਖੋ ਨੁਕਸਾਨ ਪਹੁੰਚਾਓਗੇ ਨਾ, ਬਾਬਾ ਜੀ ਤੁਹਾਨੂੰ ਦੇਖਦੇ ਆ। ਸਾਡਾ ਕੁਛ ਨਹੀਂ, ਅਸੀਂ ਤਾਂ ਸੇਵਾ ਕਰਦੇ ਆ, ਸਾਡਾ ਤਾਂ ਕੁਛ ਨਹੀਂ, ਅਸੀਂ ਹੋਰ ਲਿਆ ਕੇ ਲਾ ਦਾਂਗੇ, ਹੋਰ ਚੀਜ਼ ਲਿਆ ਕੇ ਲਾ ਦਾਂਗੇ। ਕਈ ਚੀਜ਼ਾਂ ਲਾਹ ਕੇ ਲੈ ਜਾਂਦੇ ਆ, ਅਸੀਂ ਹੋਰ ਚੀਜ਼ ਲਿਆ ਕੇ ਲਾ ਦਾਂਗੇ ਜਾਂ ਕੁਝ ਹੋਰ ਕਰ ਦਾਂਗੇ, ਠੀਕ ਆ। ਪਰ ਤੁਹਾਨੂੰ ਉਸ ਚੀਜ਼ ਦੀ ਨਾ, ਤੁਹਾਨੂੰ ਜਦੀ 1-2 ਦਿਨ, 5 ਦਿਨ, 10 ਦਿਨ, ਤੁਹਾਨੂੰ ਜਦੀ ਉਸ ਚੀਜ਼ ਦਾ ਪਤਾ ਲੱਗ ਜਾਣਾ ਵੀ ਅਸੀਂ ਗਲਤੀ ਕੀਤੀ ਸੀ ਤੇ ਸਾਨੂੰ ਉਸ ਦੀ ਸਜ਼ਾ ਮਿਲ ਗਈ ਆ। ਤਾਂ ਕਰਕੇ ਇਹ ਬੇਨਤੀ, ਸਾਰਿਆਂ ਨਾਲੋਂ ਪਹਿਲੀ ਬੇਨਤੀ ਇਹ ਆ ਕਿ ਕੋਈ ਨੁਕਸਾਨ ਨਾ ਕਰਿਆ ਕਰੋ, ਠੀਕ ਹੈ। ਦਰਸ਼ਨ ਟਰਾਲੀ ਹੁਣ ਅੰਦਰੋਂ ਦਿਖਾਉਣਾ ਮੈਂ। ਪਹਿਲਾਂ ਤਾਂ ਆਹ ਹੈਗਾ ਸਾਡੇ ਸ਼ੂ ਰੈਕ, ਠੀਕ ਹੈ, ਤੇ ਫੇਰ ਆ ਗਿਆ ਜੀ ਸ਼ੀਸ਼ਾ, ਕਿਉਂਕਿ ਇੱਥੇ ਸਵੇਰੇ ਮੁੰਡੇ ਤਿਆਰ ਹੁੰਦੇ ਆ। ਆਹ ਆ ਗਈਆਂ ਰੱਸੀਆਂ ਬੰਨੀਆਂ ਨੇ ਫੜ ਕੇ ਚੜ੍ਹਨ ਨੂੰ। ਆਹ ਪਏ ਨੇ ਜੀ ਸਾਡੇ ਗੱਦੇ ਤੇ ਆਹ ਪਏ ਆ ਕੰਬਲ, ਠੀਕ ਹੈ, ਤੇ ਇਹ 'ਚ ਵੀ ਸ਼ੂ ਰੈਕ ਨੇ। ਤੇ ਅਸੀਂ ਆਪਦੀਆਂ ਐਤਕੀ ਝੱਗੀਆਂ ਵੀ ਬਣਵਾਈਆਂ ਨੇ, ਜਿਵੇਂ ਝੱਗੇ, ਰਿਫਲੈਕਟਰ ਝੱਗੇ ਹੁੰਦੇ ਆ ਨਾ ਪਾਉਣ ਨੂੰ, ਤੇ ਉਹ ਚੀਜ਼ਾਂ ਬਣਵਾਈਆਂ ਨੇ, ਉਹ ਵੀ ਤੁਹਾਨੂੰ ਦਿਖਾਉਣਾ ਮੈਂ। ਤੇ ਉਸ ਤੋਂ ਬਾਅਦ ਇੱਕ ਅਸੀਂ ਨਵੀਂ ਚੀਜ਼ ਐਡ ਕੀਤੀ ਹੈ ਇਸ ਵਾਰ, ਵੋਕੀ ਟੋਕੀ। ਉਹ ਵੋਕੀ ਟੋਕੀ ਤਾਂ ਲਿਆ ਕਿਉਂਕਿ ਘੱਟੋ ਘੱਟ 1 ਕਿਲੋਮੀਟਰ ਦੂਰ ਸਾਡੀ ਟਰਾਲੀ ਚਲੇ ਜਾਂਦੀ ਆ, ਕਿਉਂਕਿ ਜਿਹੜੇ ਵੰਝ ਤੇ ਮੁੰਡੇ ਹੁੰਦੇ ਨੇ, ਜਿਹੜੇ ਵੰਝ ਦੀ ਸੇਵਾ ਕਰਦੇ ਆ ਮੁੰਡੇ, ਜਿਹੜੇ ਉਹ ਮੁੰਡੇ ਹੁੰਦੇ ਨੇ, ਫਿਰ ਉਹਨਾਂ ਨੂੰ ਕੋਈ ਚੀਜ਼ ਦੀ ਲੋੜ ਪੈ ਜਾਂਦੀ ਆ। ਤਾਂ ਕਰਕੇ ਨਾ ਕਈ ਵਾਰ ਨਾ ਕਿਤੇ ਕਿਤੇ ਇਦਾਂ ਹੋ ਜਾਂਦਾ ਵਾ ਵੀ, ਕਈ ਵਾਰ ਨਾ ਕਿਤੇ ਕਿਤੇ ਇਦਾਂ ਹੋ ਜਾਂਦਾ ਵੀ ਹਨਾ ਉਹ ਨਹੀਂ ਬਣਦੀ, ਰੇਂਜ ਨਹੀਂ ਆਉਂਦੀ ਫੋਨ ਦੀ, ਉਹ ਫਿਰ ਗੱਲ ਨਹੀਂ ਹੁੰਦੀ। ਤਾਂ ਕਰਕੇ ਇਸ ਵਾਰ ਅਸੀਂ ਉਹ ਵੀ ਲਿਆ। ਤੇ ਤੁਹਾਨੂੰ ਕੱਪੜਾ ਦਿਖਾਉਣਾ ਹੁਣ ਮੈਂ, ਇੰਨਾ ਵਧੀਆ ਤਿਆਰ ਕੱਪੜਾ ਕਰਵਾਇਆ ਨਾ ਅਸੀਂ, ਬਹੁਤ ਜ਼ਿਆਦਾ। ਮੈਂ ਨਾ ਰੂਹ ਖੁਸ਼ ਹੁੰਦੀ ਆ ਕੱਪੜਾ ਦੇਖ ਕੇ। ਤੁਹਾਨੂੰ ਦਿਖਾਉਣਾ, ਦੇਖੋ ਆਹ ਬਣਾਈ ਆ ਚੀਜ਼ ਅਸੀਂ, ਕੱਪੜਾ ਹੈਗਾ ਇਹ ਉਹ ਜਿਹੜਾ ਕਹਿੰਦੇ ਨੇ ਕੱਪੜਾ ਡਰਾਈ ਫਿੱਟ ਵਾਲਾ, ਡਰਾਈ ਫਿੱਟ ਵਾਲਾ ਕੱਪੜਾ ਵਾ। ਬੰਦੇ ਨੇ ਸਾਨੂੰ ਗਾਰੰਟੀ ਦਿੱਤੀ, ਕਹਿੰਦਾ ਜਿੰਨੀ ਵਾਰ ਮਰਜ਼ੀ ਧੋ ਲਓ ਵੀ ਇਹ ਕੱਪੜਾ ਖਰਾਬ ਨਹੀਂ ਹੋਊਗਾ। ਜਿਵੇਂ ਕੋਈ ਜਾਲੀਆਂ ਨਹੀਂ ਹੁੰਦੀਆਂ, ਜਾਲੀਆਂ ਜਿਹੀਆਂ ਹੁੰਦੀਆਂ ਇਦਾਂ ਹਨਾ, ਆਰ ਪਾਰ ਦੀਂਹਦਾ ਹੁੰਦਾ, ਉਹ ਕੱਪੜਾ ਜਲਦੀ ਖਰਾਬ ਹੋ ਜਾਂਦਾ, ਉਹ ਨਾਲੇ ਸੁੰਗੜ ਜਾਂਦੀ ਆ, ਵਧੀਆ ਨਹੀਂ ਰਹਿੰਦੀ ਚੀਜ਼। ਇਹ ਕਹਿੰਦਾ ਬਾਈ, ਕਹਿੰਦਾ ਜਿੰਨੇ ਮਰਜ਼ੀ ਧੋ ਪਾ ਲਓ, ਖਰਾਬ ਨਹੀਂ ਹੋਊ। ਤੇ ਲੋਗੋ ਵੀ ਬਹੁਤ ਵਧੀਆ ਪਿੱਛੇ ਵੀ ਆ, ਅੱਗੇ ਦੇਖੋ, ਪੰਜਾਬ ਪਿੰਡ ਖੰਡੂਰ ਬਿਸਤਰਿਆਂ ਵਾਲੇ ਸੇਵਾਦਾਰ। ਤੇ ਤਾਂ ਕਰਕੇ ਇਹ ਚੀਜ਼ ਇੰਨੀ ਵਧੀਆ ਬਣਵਾਈ ਹੈ ਨਾ ਐਤਕੀ, ਬਹੁਤ ਜ਼ਿਆਦਾ ਵਧੀਆ ਬਣਵਾਈ ਆ। ਕਈ ਚੀਜ਼ਾਂ ਅਸੀਂ ਇਦਾਂ ਦੀਆਂ ਬਣਵਾਈਆਂ ਨੇ ਵੀ ਐਤਕੀ ਬਹੁਤ ਰੀਝ ਲਾ ਕੇ ਅਸੀਂ ਵੀ ਸੇਵਾ ਕੀਤੀ ਆ, ਟਰਾਲੀ ਵਾਲਿਆਂ ਨੇ ਵੀ ਸੇਵਾ ਕੀਤੀ ਆ, ਸਾਰੇ ਮੁੰਡਿਆਂ ਨੇ ਮਿਲ ਕੇ ਇੰਨੀ ਜ਼ਿਆਦਾ ਸੇਵਾ ਕੀਤੀ ਹੈ ਨਾ ਐਤਕੀ, ਬਹੁਤ ਵਧੀਆ ਚੀਜ਼ ਬਣਾਈ ਆ। ਰੱਬ ਕਰੇ ਸੱਚੇ ਪਾਤਸ਼ਾਹ ਦਾ ਸਿਰ ਤੇ ਹੱਥ ਹੋਵੇ, ਅਗਲੇ ਸਾਲ ਨੂੰ ਇਸ ਤੋਂ ਵੀ ਅਸੀਂ ਵਧੀਆ ਕਰਾਂਗੇ, ਠੀਕ ਹੈ। ਤੇ ਨਗਰਕੀਰਤਨ ਦੀ ਅਪਡੇਟ ਲੈਣ ਲਈ, ਰੀਲਾਂ ਦੇਖਣ ਲਈ ਜਾਂ ਪੜਾਅ ਦਰ ਪੜਾਅ ਕਿੱਥੇ ਹੁੰਦਾ ਨਗਰਕੀਰਤਨ, ਇਸ ਇੰਸਟਾ ਵਾਲੇ ਚੈਨਲ ਨੂੰ ਫੋਲੋ ਕਰ ਲਓ, ਬਿਸਤਰਿਆਂ ਵਾਲੇ 002 ਫੋਲੋ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਨਗਰਕੀਰਤਨ ਦੀ ਤੁਹਾਨੂੰ ਅਪਡੇਟ ਮਿਲਦੀ ਰਹੇ। 14 ਤਰੀਕ ਨੂੰ ਅਸੀਂ ਇੱਥੋਂ ਚਾਲੇ ਪਾ ਦੇਣੇ ਆ। 14 ਤਰੀਕ ਨੂੰ ਅਸੀਂ ਗੁਰਦੁਆਰਾ ਸਾਹਿਬ ਪਹੁੰਚ ਜਾਣਾ ਵਾ ਤੇ 14 ਤਰੀਕ ਨੂੰ ਤੁਰਾਂਗੇ, ਜਾਣੀ ਕਿ ਰਾਤ ਨੂੰ ਪਹੁੰਚ ਜਾਵਾਂਗੇ, ਕਿਉਂਕਿ 5-7 ਦਿਨ ਉੱਥੇ ਸਰੂਪ ਨੇ ਜਿਹੜੇ ਮਹਾਰਾਜ ਜੀ ਦੇ, ਬਾਬਾ ਜੀ ਦੇ, ਜਿਵੇਂ ਇਦਾਂ ਉਹ ਹੁੰਦੇ ਨਾ, ਫੋਟੋਆਂ ਹੁੰਦੀਆਂ ਨੇ, ਜਾਣੀ ਕਿ ਇਸ ਦਾ ਸਰੂਪ ਕਹਿੰਦੇ ਆ, ਫੋਟੋ ਕਹਿੰਦੇ ਚੰਗੇ ਨਹੀਂ ਲੱਗਦੇ, ਜਿਹੜੇ ਸਰੂਪ ਨੇ ਉਹ ਵੀ ਲਾਉਣੇ ਹੁੰਦੇ ਨੇ, ਠੀਕ ਹੈ। ਤੇ ਬਾਕੀ ਪਾਲਕੀ ਸਾਹਿਬ ਵੀ ਤਿਆਰ ਕਰਨ ਦੀ, ਉਹ ਫਿਰ 4-5 ਦਿਨ ਪਹਿਲਾਂ ਸਾਨੂੰ ਜਾਣਾ ਪੈਂਦਾ ਉੱਥੇ। ਤੇ ਉੱਥੋਂ ਨਗਰਕੀਰਤਨ ਤੁਰੇਗਾ 21 ਤਰੀਕ ਨੂੰ, 20 ਤੇ 21 ਤਰੀਕ ਨੂੰ ਰਾਤ ਨੂੰ ਤੁਰੇਗਾ ਨਗਰਕੀਰਤਨ। ਵੱਧ ਤੋਂ ਵੱਧ video ਨੂੰ ਸ਼ੇਅਰ ਕਰਿਓ, ਵੱਧ ਤੋਂ ਵੱਧ ਸੇਵਾ 'ਚ ਹਿੱਸਾ ਵੀ ਜ਼ਰੂਰ ਪਾਇਓ। ਮੈਂ ਪਿੰਡ ਦੇ ਨੌਜਵਾਨਾਂ, ਪਿੰਡ ਖੰਡੂਰ ਦੇ ਨੌਜਵਾਨਾਂ ਸਾਰਿਆਂ ਨੂੰ ਕਹਿੰਦਾ ਕਿ ਜਿੰਨੀ ਵੀ 5, 10, 20, 30 ਜਿੰਨੀ ਵੀ ਸੇਵਾ ਹੋ ਸਕੇ, ਅਗਲੇ ਸਾਲ ਨੂੰ ਆਪਾਂ ਇਸ ਤੋਂ ਵਧੀਆ ਕਰਕੇ ਲੈ ਕੇ ਜਾਈਏ, ਇਸ ਤੋਂ ਵਧੀਆ ਉਪਰਾਲਾ ਕਰੀਏ, ਇਸ ਤੋਂ ਵਧੀਆ ਟਰਾਲੀ ਤਿਆਰ ਕਰੀਏ, ਇਸ ਤੋਂ ਵਧੀਆ ਵੱਧ ਗੱਦੇ ਤਿਆਰ ਕਰੀਏ, ਵੱਧ ਬਿਸਤਰੇ ਤਿਆਰ ਕਰੀਏ ਅਗਲੇ ਸਾਲ ਨੂੰ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।